ਅੱਜ ਜਿਵੇਂ ਇੱਥੇ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਕੁੰਡੀ ਲਾ ਦਿੱਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ ਦੋ ਤਿੰਨ ਲੇਡੀਜ਼ ਵੀ ਲੈ ਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥ੍ਰੀਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ 유ਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰ ਦੇ ਐ ਇੰਜ ਜਲੰਧਰ ਤੋਂ ਆਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਖਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਇਆ ਇੱਕ ਮਾਨਸਾ ਤੋਂ ਵੀ ਆ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸਆਈ ਵੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫ ਆਈ ਆਰ ਰਜਿਸਟਰ ਕੀਤਾ ਹੈ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕ੍ਰਾਈਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪੱਲਾ ਫੜਦੇ ਆਂ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਅਬਜੈਕਸ਼ਨੇਬਲ ਵੀਡੀਓਜ਼ ਯਾ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਸੋ ਪ੍ਰੀਲਿਮਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸੇਜ਼ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਆ ਉਹ ਪਤਾ ਕੀਤਾ ਜਾਏਗਾ ਮਰਯੋਚੀ ਡਾਕਟਰ ਜੀ ਨੂੰ ਕੋ 7 ਲੱਖ ਰੁਪਏ ਲੈ ਆਸੀ ਦਾ ਸੋ ਤਫਤੀਸ਼ ਦਾ ਹਿੱਸਾ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਮਰ ਖਾਨੇਦਾਰ ਦਾ ਕੀ ਸਰ ਹੈ ਬੋਲੋ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ ਇਹ ਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਹਮ ਜਿਹੜੇ ਬਾਰੇ ਜਿਹੜੇ ਸਾਰੇ ਇੱਕੋ ਹੀ ਗਰੂਪ ਦੇ ਮੈਂਬਰ ਤੁਸੀਂ ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਆਂ ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਹੈ ਇਹੋ ਜਿਹਾ ਸਿਮਿਲਰ ਲਾਈਨਸ ਤੇ ਬਹੁਤ ਲੋਕਾਂ ਨੇ ਫਰਦਰ ਕਾਮੇ ਦਰਸਾ ਇਹਨਾਂ ਚੋਂ ਦੋ ਬੰਦਿਆਂ ਤੇ ਮਾਮਲੇ ਦਰਜ ਨੇ ਜਿੰਨਾ ਚੋ ਇੱਕ ਆਲਰੇਡੀ ਫੜਿਆ ਗਿਆ 379B ਦਾ ਇੱਕ ਹੋਰ ਇੰਡੀਵਿਜੂਅਲ ਤੇ ਦਰਜ ਹੈ। ਬਹਿ ਨਾਵਰੇ ਮਾਸਟਰਮਾਈਂਡ ਹੋਣਾ ਮੈਨਾਂ ਤੇ ਜਰਾ ਪੂਰਾ ਅਨਕਲਾ ਰਹੀ। ਇਹ ਪੁੱਛਗੇ ਚ ਦੇ ਬੇਸਿਸ ਤੇ ਅਸੀਂ ਪਤਾ ਕਰਾਂ। ਸਾਰੇ ਗ੍ਰਿਫਤਾਰੀ ਹੋਣੀਆਂ ਜੀ ਇਹਦੇ। ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਆਂ। ਕੁਝ ਹੋਣੇ ਰਹਿੰਦੇ ਆਂ ਜੀ। ਉਹਨਾਂ ਦੀ ਸਾਫੇਮਾਨੀ ਕੀਤੀ ਆ ਜੀ ਕੀ ਮਾਮਲੇ। ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾਂਗੇ। ਹਾਂ ਤੋ ਹੈ ਕਿ ਆਪਸ ਤੇ ਮਿਲੇਂਗੇ ਤਰੀਕੇ। ਇਹ ਜੀ ਅਸੀਂ ਮੈਂ ਕਿਹਾ ਕਿ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਕੀਤੀ ਹੈ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਕੁਝ-ਕੁਝ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ ਮਾੜੀ ਤਕਸੀਅਤ ਵਾਲੇ ਹੀ ਬੰਦੇ ਸੀ ਤਾਂ ਹੀ ਇਹੋ ਜੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ ਜਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਬੜਾ ਜਿੰਨੇ ਪਤਾ ਚੱਲਿਆ ਹੈ ਜੀ ਹੋ ਗਿਆ ਕੁਝ ਸਮਾਂ ਹੋ ਗਿਆ ਹੈ ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹਨ ਜੋ ਇਹਨਾਂ ਨੇ ਕੀਤੇ ਹਨ ਜਗ੍ਹਾ ਗੜੀ ਇਹਨਾਂ ਦੇ ਵੱਲੋਂ ਮਾਰੂ ਲੱਗੀ ਗਈ ਹੈ ਜਦੇ ਉੱਪਰ ਸਾਰਾ ਇਹ ਬੁਲਾ ਕੇ ਕੰਮ ਕਰਵਾਇਆ ਜਾ ਰਿਹਾ ਹੈ ਜਿਆ ਇਹ ਵਕਫ ਵਕਫ ਜਗ੍ਹਾ ਤੇ ਕਰਦੇ ਆਂ ਜੀ ਕੁਝ ਇੱਥੇ ਜਿਵੇਂ ਅ ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋ ਵੀ ਪਤਾ ਚੱਲਿਆ ਤੇ ਉਹ ਵੀ ਅਸੀਂ ਪਤਾ ਕਰ ਰਹੇ ਹਾਂ ਮਤਲਬ ਪਤਾ ਹੋਰ ਵੀ ਮਹਿਲਾਵਾਂ ਇਹਦੇ ਵਿੱਚ ਲੱਗਦਾ ਕਿ ਨਾਲ ਹਾਂਜੀ ਹਾਂਜੀ ਬਿਲਕੁਲ ਹੋਰ ਮਹਿਲਾਵਾਂ ਵੀ ਹੈ ਜੀ ਹਾਂਜੀ ਕਵਰ ਕੀਤਾ ਗਿਆ ਹਾਂਜੀ ਇਹਦੇ ਚੋ 36000 ਕੈਸ਼ ਰਿਕਵਰ ਹੋਇਆ 15 ਮੋਬਾਈਲ ਫੋਨ ਹੋਏ ਹਨ ਤਿੰਨ ਕਾਰਸ ਹੋਈਆਂ ਔਰ ਫੇਕ ਆਈ ਕਾਰਡਸ ਰਿਕਵਰ ਹੋਏ ਚ ਮੌਕੇ 'ਤੇ ਕੀ ਭੂਮਿਕਾ ਸੀ ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ ਪੁਲਿਸ ਵਾਲਾ ਅਸੀਂ ਜੀ ਪੁੱਛਗਿਚ ਕਰ ਰਹੇ ਹਾਂ ਬਟ ਜਿੰਨਾ ਪਤਾ ਚੱਲਿਆ ਆਪਣੀ ਯੂਨੀਫਾਰਮ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਐਕਸਟਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ ਤੇ ਉਹਦੇ ਚਾਦੀ ਵਾਈਫ ਵੀ ਇਨਵੋਲ ਪੁਲਿਸ ਵਾਲੇ ਪਤਾ ਕਰ ਰਹੇ ਜੀ ਇਨਵੈਸਟੀਗੇਸ਼ਨ ਹੈ ਸਭ ਪਹਿਲੇ ਤਾਂ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਤਾਂ ਕਿੰਨੇ ਹੋਏ ਸੀ ਅਮਨ ਜੀ ਪੰਜ ਪੱਲੇ ਦਿਨ ਪੰਜ ਹੋਏ ਸੀ ਜੀ ਫਿਰ ਅਸੀਂ ਬਾਅਦ ਚ ਸੱਥ ਹੋਰ ਕੀਤਾ ਕਿੰਨਾ ਖ ਕਾਮਯਾਬੀ ਹੈ ਕਿ ਸਰਬਸੇ ਪੂਰੇ ਪੰਜਾਬ ਤੇ ਨੈਟਵਰਕ ਚੱਲਦਾ ਹੈ ਬਿਲਕੁਲ ਜੀ ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ ਗੁਰਦਾਸਪੁਰ ਜਲੰਧਰ ਸਾਰੇ ਜਗ੍ਹਾ ਦੇ ਆ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਹਿਰਾਂ ਚ ਇਹਨਾਂ ਨੇ ਇਹੋ ਜਿਹਾ ਕ੍ਰਾਈਮ ਕੀਤਾ ਹੈ ਹੋਰ ਆਪਾਂ ਇਹ ਪੈਸੀ ਇਹਨਾਂ ਕਰਦੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਸਾਹਮਣੇ ਵੀ ਆਏ ਗਿਆ ਤੁਹਾਨੂੰ ਇਹੀ ਤੁਸੀਂ ਆਪਣੇ ਵੱਲੋਂ ਕਹਿਣਾ ਕਰਦੇ ਹੋ ਅਸੀਂ ਜੀ ਇਹੀ ਕਹਿਣਾ ਚਾਹਾਂਗੇ ਅਸੀਂ ਸਮਝਦੇ ਹਾਂ ਕਿ ਇਹ ਇੰਬੈਰਸਿੰਗ ਔਰ ਹਿਊਮਿਲੀਟਿੰਗ ਹੋ ਜਾਂਦਾ ਹੈ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹ ਹੋ ਜਾਂਦਾ ਹੈ ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ ਤਾਂ ਅਸੀਂ ਇਹ ਗਰੋਹ ਦਾ ਪਰਦਾ ਖਾਸ਼ ਵੀ ਕੀਤਾ ਇਹਨਾਂ ਚੋ ਫੜ ਵੀ ਲਏ ਆ ਬਾਰੇ ਇੰਡੀਵਿਵਿਜੂਅਲ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹ ਹੋ ਜਾਂਦਾ ਕੋਈ ਵੀ ਐਕਸਟਰਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ। ਥੇ ਵੀ ਐਸ ਐਚ ਓ ਮਕਬੂਲਪੁਰਾ ਅਮਨਜੋਤ ਨੇ, ਏ ਸੀ ਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਹੈ ਜੀ। ਸਰ ਸਾਹਿਬ ਕਿੰਨੀ ਕਮਾਲ ਕੀਤੀ ਜੇ ਦੀ ਕਹਣਾ ਮੈਂ ਇਹਨਾਂ ਦੇ ਵੱਲੋਂ ਵਾਕ ਵਾਕ ਜਿਹੜੇ ਲੋਕਾਂ ਦੇ ਕੋਲ ਪਹੁੰਚਿਆ। ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ। ਲੱਖਾਂ ਦੀ ਡਿਮਾਂਡ। ਕਿੰਨੇ ਜਾਂਸਟਿੰਗ ਮਨ ਰਿਲੀਜ਼ ਕਰਿਆ ਮੈਂ ਲਾਵਾ। ਇਹਦੇ ਚੋ ਤਿੰਨ ਲੇਡੀਜ਼ ਹੈ। ਚਾਰ ਲੇਡੀਜ਼ ਹੈ ਜੀ ਤੇ ਅੱਠ ਜੈਂਟਸ ਹੈ। ਮੈਂ ਵੀ ਨਾ ਕੇ ਸਮੇਂ ਤੋਂ ਕਿ ਥਾਣੇ ਦੀ ਵੀ ਗਤੀ ਕਾਫੀ ਬੜਾ ਵੱਖਰਾ ਤਰ੍ਹਾਂ ਦਾ ਕੇਸ ਹੈ ਨੂੰ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਬਿਲਕੁਲ ਜੀ ਇੱਥੇ ਥਾਣੇ ਦੀ ਟੀਮ ਲੱਗੀ ਸੀ ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ ਬਟ ਅਗੇਨ ਐਸ ਐਚਓ ਮਕਬੂਲਪੁਰਾ ਨੇ ਇਹਦੇ ਵਿੱਚ ਬਹੁਤ ਧਰਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ ਜੇ ਵੀਡੀਓ ਬਰਾਬਰ ਦੀ ਧਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਤੁਹਾਨੂੰ ਅਸੀਂ ਤਫ਼ਤੀਸ਼ ਵਿੱਚ ਦੇਖਾਂਗੇ ਵਿਚਾਰਨਗੇ ਪਹਿਲਾ ਆਪਰੇਸ਼ਨ ਕਿਹੜਾ ਸੀਗਾ ਕੰਪਲੇਂਟ ਦੇ ਲੈ ਵੱਲ ਅਸੀਂ ਬੜੇ ਤਫ਼ਤੀਸ਼ ਵਿੱਚ ਕਿੱਥੋਂ ਅੰਦਾਜ਼ਾ ਲੱਗ ਸਕੋ ਇਹ ਜਿਵੇਂ ਮੈਂ ਦੱਸਿਆ ਜੀ ਜਸਪਾਲ ਸਿੰਘ ਹੈ ਇਹ ਬਟਾਲੇ ਦੇ ਰਹਿਣ ਵਾਲੇ ਆਲਵਾਸੀ ਟਾਂਡੇ ਦੇ ਰਹਿਣ ਵਾਲੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਮੇਰੇ ਨਾਲ ਇੰਚ ਹੋ ਗਿਆ ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਉਹਨਾਂ ਨੂੰ ਅਪਰੋਚ ਕੀਤਾ ਇਹ α1 α1 ਮੋਲ ਦੇ ਨੇੜੇ ਇੱਕ ਕੰਪਿਊਟਰ ਸੀ ਕਿ ਇਸੇ ਕਮਰੇ ਵਿੱਚ ਹੋਇਆ ਸੀ ਜੀ ਕੰਕਾਰਾਂ ਕਿੰਨੇ ਰਿਕਵਰ ਕੀਤੀਆਂ 3 ਕਾਲਾਂ ਚੋਂ ਖਬਰ ਮਿਲਦੀ ਹੈ ਮੈਂ ਥ੍ਰੈਟ ਵੀ ਥ੍ਰੈਟ ਕਰਦੇ ਨੇ ਫੋਰਸ ਕਰਦੇ ਨੇ ਜਿਹੜੀ ਆ ਜਿਹੜੀ ਆ ਜਿਹੜੀ ਆ ਬਿਲਕੁਲ ਜੀ ਜਦ ਬੰਦੇ ਦੇ ਆਬਜਕਨੇਬਲ ਫੋਟੋ ਵੀਡੀਓ ਆ ਜਾਂਦੀ ਹੈ ਫਿਰ ਉਹਨੂੰ ਥ੍ਰੈਟ ਵੀ ਕਰਦੇ ਆ ਉਸ ਤੋਂ ਐਕਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦਾ ਇਹੀ ਮੋਡਸ ਆਪਰੇਟਿਵ ਹੈ ਮੈਡਮ ਜਿਸ ਹਮਲੇ ਵਿੱਚ ਫਸਿਆ ਹੋ ਆ ਉਹ ਹਮਲੇ ਵਾਲਾ ਦਾ ਵੀ ਕਈ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਅਸੀਂ ਪਤਾ ਕਰ ਰਹੇ ਹਾਂ ਕਿ ਇਹਦਾ ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ 70 ਤੀਸਤਾ ਹਿੱਸਾ ਜੀ ਮੇਰੇ ਨਾਲ ਜਿਹੜੇ ਮੈਡਮ ਇਹਨਾਂ ਹੋਰ ਵੀ ਹੋਣਗੇ ਉਹਨਾਂ ਕੋਲ ਕੀ ਪੈਸੇ ਦੇਣਾ ਚਾਹੁੰਦੇ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜ असि इस जिन्हें भी इंडिविजुअल इनवाल्व है जहां कम करते हैं सारे पढ़ा प्रॉपर्टी और खरीदने के लिए संपर्क करें फेयर डील प्रॉपर्टी